ਪੰਥਕ ਸਭ ਦੇ ਵਿੱਚ ਅੱਜ ਡੇਰੇ ਦੀ ਘੁਸਰ ਮੁਸਰ ਵੱਡੀ ਚਰਚਾ ਦਾ ਮਾਮਲਾ ਬਣ ਕੇ ਸਾਹਮਣੇ ਆ ਰਿਹਾ ਹੈ। ਮੋਟੇ ਤੌਰ ਤੇ ਕਹਿ ਲਈਏ ਕਿ ਪੰਥਕ ਸਭ ਦੇ ਵਿੱਚ ਡੇਰਾ ਜਿਹੜਾ ਵਿਵਾਦ ਸੀ ਉਹ ਪਿਛਲੇ ਸਮੇਂ ਉੱਠਿਆ ਤੇ ਅੱਜ ਇੱਕ ਡੇਰੇ ਨੇ ਫੇਰ ਪੰਥ ਦੇ ਵਿੱਚ, ਪੰਥਕ ਸਾਹਿਬ ਦੇ ਵਿੱਚ ਘੁਸਰ ਮੁਸਰ ਕੀਤੀ ਹੈ। ਅਜਿਹਾ ਕੀ ਮਾਮਲਾ ਹੈ? ਇਸ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪੰਥਕ ਸਭ ਦੇ ਵਿੱਚ ਅੱਜ ਇੱਕ ਵੱਖਰੀ ਤਰ੍ਹਾਂ ਦੀ ਤੇ ਬੜੀ ਵੱਡੀ ਚਰਚਾ ਛਿੜ ਪਈ ਹੈ। Punjab ਦੇ ਵਿੱਚ ਜਿਹੜਾ ਪੰਥ ਦਾ ਵਿਵਾਦ ਹੈ ਉਹ ਡੇਰੇ ਨਾਲ ਇੱਕ ਕਹਾਣੀ ਜੁੜ ਕੇ ਸ਼ੁਰੂ ਹੁੰਦਾ ਹੈ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਸਿਰਸਾ ਡੇਰਾ ਦੇ ਮੁਖੀ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸਵਾਂਗ ਰਚਾਉਂਦੇ ਹੈ ਤੇ ਮਾਮਲਾ ਸੁਰਖੀਆਂ ਦੇ ਵਿੱਚ ਬਣਦਾ ਹੈ। ਫਿਰ ਇਸ ਤੋਂ ਬਾਅਦ ਕਹਾਣੀ ਕਾਫੀ ਅੱਗੇ ਵੱਧਦੀ ਹੈ। ਸਿੱਖ ਸਫਾਂ ਦੇ ਵਿੱਚ ਡੇਰੇ ਦੇ ਖਿਲਾਫ ਕਾਫੀ ਰੋਹ ਪੈਦਾ ਹੁੰਦਾ ਹੈ। ਮੋਟੇ ਤੌਰ ਤੇ ਕਹਿ ਲਈਏ ਕਿ ਸਿੱਖ ਤੇ ਡੇਰੇ ਦੇ ਪੈਰੋਕਾਰ ਆਹਮੋ ਸਾਹਮਣੇ ਹੁੰਦੇ ਆ ਤੇ ਅੱਜ ਇੱਕ ਡੇਰੇ ਨਾਲ ਜੁੜੀ ਹੋਰ ਉਸ ਤੋਂ ਵੀ ਵੱਡੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਉਂਦੀ ਵਿਖਾਈ ਦੇ ਰਹੀ ਹੈ। ਕਹਿਣ ਦਾ ਭਾਵ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਬਠਿੰਡਾ ਸਥਿਤ ਰਿਹਾਇਸ਼ ਉੱਤੇ ਮਿਲਦੇ ਹੈ। ਇਹ ਮਿਲਣੀ ਕਿਵੇਂ ਹੁੰਦੀ ਹੈ, ਅਜਿਹਾ ਸਾਰਾ ਕੁਝ, ਇਸ ਮਿਲਣੀ ਦੇ ਵਿੱਚ ਹੋਰ ਕਿਹੜੀ ਕਿਹੜੀ ਧਿਰ ਹੈ, ਕਿਹੜੀ ਗੱਲਬਾਤ ਹੁੰਦੀ ਹੈ, ਅਜਿਹੇ ਸਾਰੇ ਜਿਹੜੇ ਗੱਲਬਾਤ ਦਾ ਜਿਹੜਾ ਪੂਰਾ ਵੇਰਵਾ ਉਹ ਸਾਡੇ ਨਾਲ ਲੈ ਕੇ ਹਾਜ਼ਰ ਨੇ, ਕਹਿਣ ਦਾ ਭਾਵ ਕਿ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਦੱਸਿਓ ਕਿ ਇਹ ਕੀ ਮਾਮਲਾ ਹੈ, ਆਪਾਂ ਕੀ ਦੇਖਦੇ ਹਾਂ? ਅੱਜ ਦੀ ਜਿਹੜੀ ਘਟਨਾ ਹੈ ਬੜੀ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਪੰਥ ਦਾ ਵਿਵਾਦ ਡੇਰੇ ਤੋਂ ਹੀ ਸ਼ੁਰੂ ਹੋਇਆ ਤੇ ਉਸ ਡੇਰੇ ਦੇ ਵਿੱਚ ਇੱਕ ਵਾਰ ਫੇਰ ਲਿਪਟਦਾ ਵਿਖਾਈ ਦੇ ਰਿਹਾ। ਕੀ ਹੈ ਮਾਮਲਾ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਅਕਾਲੀ ਸਫਾਂ ਦੇ ਵਿੱਚ, ਪੰਥਕ ਸਫਾਂ ਦੇ ਵਿੱਚ ਕਾਫੀ ਵੱਡੀ ਕੰਟਰੋਵਰਸੀ ਸਾਹਮਣੇ ਆ ਰਹੀ ਹੈ। ਬੜੇ ਕੁਛ ਜਿਹੜੀਆਂ ਘਟਨਾਵਾਂ ਜਿਵੇਂ ਵਾਪਰੀਆਂ ਨੇ, ਸੁਖਬੀਰ ਬਾਦਲ ਅਤੇ ਹੋਰ ਅਕਾਲੀ ਲੀਡਰਾਂ ਨੂੰ ਤਨਖਾਹ ਦਿੱਤੀ ਗਈ, ਉਹਨਾਂ ਨੂੰ ਸਜ਼ਾਵਾਂ ਲਾਈਆਂ ਗਈਆਂ, ਸੁਖਬੀਰ ਬਾਦਲ ਦੇ ਉੱਪਰ ਫਾਇਰ ਹੋਣ ਦੀ ਘਟਨਾ ਵਾਪਰੀ। ਇਸੇ ਤਰ੍ਹਾਂ ਜਥੇਦਾਰ ਤਲਵੰਡੀ ਸਾਬੋ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਵਿਵਾਦਾਂ ਦੇ ਵਿੱਚ ਘਿਰਦੇ ਨੇ, ਉਹਨਾਂ ਦੇ ਖਿਲਾਫ ਸ਼ਿਕਾਇਤ ਆਉਂਦੀ ਹੈ, ਉਹਨਾਂ ਦੀ ਵੀਡੀਓ ਨਸ਼ਰ ਹੁੰਦੀ ਹੈ ਤੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਦਰਾਂ ਦਿਨਾਂ ਦੇ ਲਈ ਸੇਵਾ ਤੋਂ ਲਾਂਭੇ ਕਰਦੀ ਹੈ ਤੇ ਉਹਨਾਂ ਦੇ ਖਿਲਾਫ ਇਨਕੁਆਇਰੀ ਕਮੇਟੀ ਬਿਠਾਈ ਜਾਂਦੀ ਹੈ ਜਿਹੜੀ ਕਿ ਇਨਕੁਆਇਰੀ ਕਰ ਰਹੀ ਹੈ।
ਦਮਦਮਾ ਸਾਹਿਬ ਦੇ ਜਥੇਦਾਰ
ਹੁਣ ਉਹੀ ਗਿਆਨੀ ਹਰਪ੍ਰੀਤ ਸਿੰਘ ਜਿਨ੍ਹਾਂ ਦੀ ਆਪਣੀ ਰਿਹਾਇਸ਼ ਬਠਿੰਡਾ ਦੇ ਵਿੱਚ ਗ੍ਰੀਨ ਸਿਟੀ ਦੇ ਵਿੱਚ ਰੱਖੀ ਹੋਈ ਹੈ, ਅੱਜ ਸਰਸ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਉਚੇਚੇ ਤੌਰ ਤੇ ਉਹਨਾਂ ਨੂੰ ਮਿਲਣ ਜਾਂਦੇ ਨੇ ਉਹਨਾਂ ਦੀ ਰਿਹਾਇਸ਼ ਦੇ ਉੱਪਰ। ਉਹ ਬਠਿੰਡਾ ਤੱਕ ਆਪਣੇ ਹੈਲੀਕਾਪਟਰ 'ਚ ਆਉਂਦੇ ਨੇ ਤੇ ਉਸ ਤੋਂ ਬਾਅਦ ਉਹ ਆਪਣੇ ਡੇਰੇ ਦੇ ਵਿੱਚ ਆਪਣੇ ਪੈਰੋਕਾਰਾਂ ਨੂੰ ਮਿਲਦੇ ਨੇ। ਉਸ ਤੋਂ ਬਾਅਦ ਉਹ ਕਾਰ ਦੇ ਰਾਹੀਂ ਜਥੇਦਾਰ ਸਾਹਿਬ ਦੇ ਰਿਹਾਇਸ਼ ਤੇ ਜਾਂਦੇ ਨੇ, ਜਿੱਥੇ ਕਿ ਉਹਨਾਂ ਦੇ ਨਾਲ ਸਰਦਾਰ ਲਹਿਰ ਦੇ ਸਰਦਾਰ ਸਰਜੀਤ ਸਿੰਘ ਰੱਖੜਾ ਵੀ ਉਹਨਾਂ ਦੇ ਨਾਲ ਹੁੰਦੇ ਨੇ। ਉੱਥੇ ਅੱਧਾ ਪੌਣਾ ਘੰਟਾ ਉਹਨਾਂ ਦਾ ਪੂਰੀ ਗੱਲਬਾਤ ਹੁੰਦੀ ਹੈ ਤੇ ਉਹ ਅੰਦਰਲੀ ਗੱਲਬਾਤ ਹੈ, ਉਹ ਹੁਣ ਕੀ ਹੈ, ਪਰੰਤੂ ਜਿਹੜੀ ਇਹ ਮਤਲਬ ਜਿਸਨੇ ਧਿਆਨ ਆਕਰਸ਼ਿਤ ਕੀਤਾ, ਧਿਆਨ ਖਿੱਚਿਆ, ਉਹ ਇਹ ਹੈ ਕਿ ਵੀ ਜਦੋਂ ਇਸ ਤਰ੍ਹਾਂ ਦੇ ਵਿੱਚ ਇੱਕ ਸੰਕਟ ਚੱਲ ਰਿਹਾ ਤੇ ਇਸ ਵੇਲੇ ਏਡੇ ਵੱਡੇ ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਦਾ ਉਹਨਾਂ ਨੂੰ ਮਿਲਣ ਆਉਣਾ ਉਹ ਕੁਝ ਖਾਸ ਮਾਅਨੇ ਰੱਖਦਾ, ਕਿਉਂਕਿ ਬਾਬਾ ਗੁਰਿੰਦਰ ਸਿੰਘ ਜੀ ਦੀ ਜਿਸ ਤਰ੍ਹਾਂ ਦਾ ਆਪਣਾ ਪੰਜਾਬ ਦੇ ਵਿੱਚ ਉਹਨਾਂ ਦਾ ਆਪਣਾ ਪ੍ਰਭਾਵ ਹੈ ਡੇਰਾ ਰਾਧਾ ਸੁਆਮੀ ਦਾ, ਤੇ ਕਿਉਂਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਉਦੋਂ ਪੋਲੀਟੀਸ਼ੀਅਨ ਹਰੇਕ ਉਹਨਾਂ ਦੇ ਪਾਸ ਆਸ਼ੀਰਵਾਦ ਦੇ ਲੈਣ ਦੇ ਲਈ ਜਾਂਦਾ ਹੈ, ਪ੍ਰਧਾਨ ਮੰਤਰੀ ਵੀ ਉਹਨਾਂ ਦੇ, ਹੋਮ ਮਿਨਿਸਟਰ ਵੀ ਉਹਨਾਂ ਕੋਲੇ, ਤੇ ਆਪਣੇ ਪੰਜਾਬ ਦੇ ਰਾਜਨੀਤੀ ਵਿੱਚ ਤਾਂ ਸਾਰੇ ਵੱਡੇ ਤੋਂ ਛੋਟਾ ਲੀਡਰ ਉਹਨਾਂ ਪਾਸ ਪਹੁੰਚਦੇ ਨੇ ਕਿ ਉਹਨਾਂ ਦਾ ਪ੍ਰਭਾਵ ਇਸ ਤੋਂ ਸਮਝ ਆਉਂਦੀ ਹੈ। ਤੇ ਹੁਣ ਇਹ ਇਸ ਦੌਰ ਦੇ ਵਿੱਚ ਜਦੋਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਪਰ ਇਸ ਤਰ੍ਹਾਂ ਦਾ ਮਾਮਲਾ ਚੱਲ ਰਿਹਾ ਹੋਵੇ ਤੇ ਇਸ ਦੌਰ ਦੇ ਵਿੱਚ ਜਦੋਂ ਕਿ ਅਕਾਲੀ ਰਾਜਨੀਤੀ ਬੜੇ ਇੱਕ ਸੰਕਟ ਦੇ ਵਿੱਚ, ਇੱਕ ਵੱਖਰੇ ਸੰਕਟਮਈ ਦੌਰ ਦੇ ਵਿੱਚ ਹੈ, ਜਿਹਦੇ ਉੱਪਰ ਦੁਨੀਆ ਭਰ ਦੇ ਸਿੱਖਾਂ ਦੀ ਨਜ਼ਰ ਲੱਗੀ ਹੋਈ ਹੈ, ਪੰਥਕ ਸੰਕਟ ਵੀ ਹੈ, ਕਿਉਂਕਿ ਜਿਸ ਤਰ੍ਹਾਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਬੂ ਪ੍ਰਭੂ ਸੱਤਾ ਸੀ ਉਹ ਉਹਦਾ ਬੜਾ ਵੱਡਾ ਉਭਾਰ ਹੋਇਆ ਸੀ ਦੁਨੀਆ ਭਰ ਦੇ ਵਿੱਚ, ਜਿਵੇਂ ਕਿ ਸਾਰੀਆਂ ਲੀਡਰ ਲੀਡਰਸ਼ਿਪ ਨੇ, ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੀਆਂ ਗਲਤੀਆਂ ਨੂੰ ਮੰਨਿਆ ਸੀ ਅਤੇ ਸਜ਼ਾਵਾਂ ਲਵਾਈਆਂ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਉੱਪਰੋਂ ਖੜ੍ਹ ਕੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਬਾਕਾਇਦਾ ਤੌਰ ਤੇ ਜਿਹੜੀ ਸਜ਼ਾ ਲਾਈ ਗਈ ਸੀ। ਤੇ ਉਹਦੇ ਵਿੱਚ ਇਹ ਵੀ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਿਸ ਤਰ੍ਹਾਂ ਇਹਨਾਂ ਦੇ ਵਿੱਚ ਇਹਨਾਂ ਦੀ ਡਿਸਟਿੰਕਸ਼ਨ ਕੀਤੀ ਸੀ, ਦੋ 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 ਪਾਸਿਆਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇੱਧਰ ਹੋਵੋ ਤੇ ਇੱਧਰ ਹੋਵੋ, ਤੇ ਉੱਥੇ ਹੀ ਜਥੇਦਾਰ ਸਾਹਿਬਾਨ ਨੇ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਸੁਖਦੇਵ ਸਿੰਘ ਢੀਂਡਸਾ ਹੈ ਜਾਂ ਹੋਰ ਵੀ ਲੀਡਰਸ਼ਿਪ ਹੈ, ਸਾਰਿਆਂ ਨੂੰ ਪੁੱਛਿਆ ਸੀ ਵੀ ਤੁਸੀਂ ਇਹਨਾਂ ਨੂੰ ਮੰਨਦੇ ਹੋ, ਆਪਣੇ ਉੱਪਰ ਦੋਸ਼ ਲੱਗੇ ਹੋਏ ਨੇ ਜਿਹੜੇ, ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਇਹ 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 ਸਾਡੇ ਤੋਂ ਅਵਗਿਆ ਹੋਈ ਹੈ, ਸਾਡੇ ਤੋਂ ਉਲੰਘਣਾ ਹੋਈ ਹੈ, ਸਾਡੇ ਤੋਂ ਗਲਤੀ ਹੋਈ ਹੈ, ਤਾਂ ਉਹ ਉਹਨਾਂ ਨੇ ਗਲ ਦੇ ਵਿੱਚ ਪੱਲੂ ਪਾ ਕੇ ਸਭ ਨੇ ਮੰਨਿਆ ਸੀ ਤੇ ਸਜ਼ਾ ਕਬੂਲੀ। ਪਰੰਤੂ ਥੋੜੇ ਸਮੇਂ ਦੇ ਬਾਅਦ ਹੀ ਇਸ ਤਰ੍ਹਾਂ ਦਾ ਇੱਕ ਵਿਵਾਦ ਉੱਠ ਖੜਨਾ, ਜਿਹਦੇ ਨਾਲ ਇਹ ਇਹ ਲੱਗਦਾ ਹੈ।
ਹੂੰ ਖੈਰ ਡਾਕਟਰ ਸਾਹਿਬ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ, ਉਹਦੇ ਪਿੱਛੇ ਅਕਾਲੀ ਦਲ ਦਾ, ਅਕਾਲੀ ਦਲ ਦੇ ਆਗੂਆਂ ਦਾ ਡੇਰੇ ਨਾਲ ਜੁੜਿਆ ਇੱਕ ਮਾਮਲਾ ਵੱਡੇ ਪੱਧਰ ਉੱਤੇ ਖੁੱਲਿਆ, ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਫਿਰ ਅਗਲੀਆਂ ਜਿਹੜੀਆਂ ਘਟਨਾਵਾਂ ਵੀਹ ਸੌ ਪੰਦਰਾਂ ਦੇ ਵਿੱਚ ਹੁੰਦੀਆਂ ਨੇ, ਬਹਿਬਲ ਕਲਾਂ ਗੋਲੀਕਾਂਡ, ਕੋਟਕਪੂਰਾ ਮਾਮਲਾ ਤੇ ਹੋਰ ਸਾਰੇ ਕੁਝ ਅਜਿਹੇ ਸਾਰੇ ਮਾਮਲੇ ਦੇ ਵਿੱਚ ਇੱਕ ਡੇਰੇ ਸਿਰਸੇ ਦਾ ਵੱਡੇ ਪੱਧਰ ਉੱਤੇ ਨਾਂ ਜੁੜਦਾ ਭਿੜਦਾ ਰਿਹਾ ਤੇ ਸਿੱਖ ਸਫਾਂ ਦੇ ਵਿੱਚ ਇੱਕ ਕੋਣ ਬਣਦਾ ਗਿਆ ਕਿ ਕਿਹੜੀ ਧਿਰ ਡੇਰੇ ਨਾਲ ਜੁੜੀ ਹੈ, ਕਿਹੜੀ ਡੇਰੇ ਤੋਂ ਬਾਹਰ ਹੈ। ਸਿੱਖ ਧਰਮ ਦੇ ਵਿੱਚ ਇੰਨੀ ਦਿਨੀ ਇਹ ਵੱਡੇ ਪੱਧਰ ਉੱਤੇ ਚਰਚਾ ਸੀ ਕਿ ਜਿਹੜਾ ਡੇਰਾਵਾਦ ਹੈ ਜਾਂ ਡੇਰਾ ਪ੍ਰਭਾਵ ਹੈ, ਉਹ ਸਿੱਖ ਧਰਮ ਨੂੰ ਵੱਡੇ ਪੱਧਰ ਉੱਤੇ ਨੁਕਸਾਨ ਪਹੁੰਚਾ ਰਿਹਾ। ਖੈਰ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਉਹ ਪੰਜ ਸਿੰਘ ਸਾਹਿਬਾਨ ਦੇ ਵਿੱਚ ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਨਿਰਣਾ ਦਿੱਤਾ, ਜਿਹੜਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਉਹ ਬਕਾਇਦਾ ਸੁਣਾਇਆ। ਖੈਰ, ਉਹ ਡੇਰਾ ਸੀਗਾ, ਡੇਰਾ ਸਿਰਸੇ ਨਾਲ ਜੁੜੇ ਕਈ ਮਾਮਲੇ ਅਕਾਲੀ ਦਲ ਨੇ ਪ੍ਰਵਾਨ ਵੀ ਕੀਤੇ, ਅਕਾਲੀ ਦਲ ਦੀ ਲੀਡਰਸ਼ਿਪ ਨੇ ਵੀ ਸਾਡੇ ਤੋਂ ਰਾਜ ਭਾਗ ਸੰਭਾਲਣ ਦੌਰਾਨ ਉਸ ਵਕਤ ਗਲਤੀਆਂ ਹੋਈਆਂ ਨੇ, ਸਜ਼ਾ ਵੀ ਭੁਗਤੀ। ਖੈਰ, ਹੁਣ ਅਗਲਾ ਜਿਹੜਾ ਵਿਵਾਦ ਹੈ ਉਹ ਵੀ ਡੇਰੇ ਨਾਲ ਹੀ ਜੁੜਦਾ ਹੈ, ਪਰ ਇਸ ਤੋਂ ਵੀ ਅੱਗੇ ਵੱਡੀ ਗੱਲ ਕਿ ਡੇਰਾ ਮੁਖੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਜਾਂਦੇ ਆ। ਮਾਮਲਾ ਬਹੁਤ ਵੱਡਾ ਹੈ, ਭਾਵੇਂ ਕਿ ਹਾਲੇ ਉਸ ਗੱਲਬਾਤ ਦੇ ਅੰਸ਼ ਡਾਕਟਰ ਸਾਹਿਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਹਰੀ ਤੌਰ ਬਾਹਰ ਨਹੀਂ ਆਏ, ਕਿਹੜੀ ਗੱਲਬਾਤ ਹੋਈ ਹੈ, ਪਰ ਅੱਧਾ ਪੌਣਾ ਘੰਟਾ ਜੇਕਰ ਗੱਲ ਹੁੰਦੀ ਹੈ ਉਹ ਵੀ ਇੱਕ ਕਿਸ ਅਗਲਾ ਮੋੜ ਪੰਜਾਬ ਦੇ ਵਿੱਚ ਕੱਟਿਆ ਜਾਏਗਾ, ਧਾਰਮਿਕ ਪੱਧਰ ਦਾ ਜਾਂ ਰਾਜਸੀ ਪੱਧਰ ਦਾ। ਇਸ ਤੋਂ ਵੀ ਵੱਡੀ ਗੱਲ ਡਾਕਟਰ ਸਾਹਿਬ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹ ਬਹੁਤ ਹੀ ਘੱਟ ਥਾਵਾਂ ਤੇ ਖੁਦ ਜਾਂਦੇ ਆ, ਜਦੋਂ ਕਿ ਉਹਨਾਂ ਦੇ ਕੋਲ ਤਾਂ ਵੱਡੇ ਵੱਡੇ ਲੋਕ ਖੁਦ ਚੱਲ ਕੇ ਉਹਨਾਂ ਕੋਲ ਅਸ਼ੀਰਵਾਦ ਲੈਣ ਆਉਂਦੇ ਆ। ਹੁਣ ਇੱਥੇ ਸਵਾਲ ਹੈ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਿੰਘ ਸਾਹਿਬ ਨੇ, ਭਾਵੇਂ ਕਿ ਉਹਨਾਂ ਦੀਆਂ ਸੇਵਾਵਾਂ ਰੋਕੀਆਂ ਹੋਈਆਂ ਨੇ ਦੋ ਹਫ਼ਤੇ ਲਈ, ਪਰੰਤੂ ਦਮਦਮਾ ਸਾਹਿਬ ਦੇ ਜਥੇਦਾਰ ਨੇ, ਕੀ ਉਹਨਾਂ ਤੋਂ ਅਸ਼ੀਰਵਾਦ ਲੈਣ ਗਏ ਹੈ? ਕਿਉਂਕਿ ਖੁਦ ਉਹ ਗਏ ਹੈ ਜਥੇਦਾਰ ਸਾਹਿਬ ਦੇ ਘਰ, ਜਿਹੜਾ ਉਹਨਾਂ ਦਾ ਪ੍ਰਾਈਵੇਟ ਘਰ ਹੈ। ਹਾਲਾਂਕਿ ਜਦੋਂ ਇਹ ਵਿਵਾਦ ਉਪਜਦਾ ਹੈ ਉਹਨਾਂ ਦਾ, ਇਸ ਤੋਂ ਬਾਅਦ ਤਾਂ ਉਹਨਾਂ ਨੇ ਜਿਹੜੀ ਦਮਦਮਾ ਸਾਹਿਬ ਵਾਲੀ ਰਿਹਾਇਸ਼ ਖਾਲੀ ਕਰ ਦਿੱਤੀ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਪੰਜਾਬ ਸਰਕਾਰ ਵੱਲੋਂ ਜੋ ਵੀ ਸੁਰੱਖਿਆ ਅਮਲਾ ਸ਼ਮਲਾ ਜਾਂ ਹੋਰ, ਉਹ ਉਹਨਾਂ ਦੀ ਬਠਿੰਡਾ ਸਥਿਤ ਰਿਹਾਇਸ਼ ਉੱਤੇ ਉੱਥੇ ਸਾਰੀ ਅਗਲੀ ਚਾਰਾਜੋਈ ਹੁੰਦੀ ਹੈ। ਤੇ ਅਜਿਹੇ ਦੌਰਾਨ ਡੇਰਾ ਮੁਖੀ, ਡੇਰਾ ਕਹਿਣ ਦਾ ਭਾਵ ਕਿ ਡੇਰਾ ਬਿਆਸ, ਉਹਦੇ ਮੁਖੀ ਵੱਲੋਂ ਜਾਣਾ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਹੈ। ਤੇ ਉਸ ਦਿਨ ਇਹ ਮੇਲ ਮਿਲਾਪ ਹੋਣਾ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਨਮਨ ਦਿਨ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਵੀਰ ਬਾਲ ਦਿਵਸ ਵਜੋਂ ਅਜਿਹਾ ਦਿਹਾੜਾ ਮਨਾ ਰਹੇ ਹੋਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਤੇ ਇੱਕ ਇਤਰਾਜ਼ ਪ੍ਰਗਟਾ ਰਹੀ ਹੋਵੇ ਕਿ ਅਸੀਂ ਇਸ ਤੋਂ ਪਹਿਲਾਂ ਵੀ ਵੀਰ ਬਾਲ ਦਿਹਾੜੇ ਦਾ ਜਿਹੜਾ ਨਾਮਕਰਨ ਇਤਰਾਜ਼ ਜ਼ਾਹਰ ਕੀਤਾ ਸੀ, ਸਾਡੇ ਜਿਹੜੇ ਸਾਹਿਬਜ਼ਾਦੇ ਹੈ ਛੋਟੇ, ਜਿਨ੍ਹਾਂ ਨੇ ਨੰਨੀ ਉਮਰ ਦੇ ਵਿੱਚ ਸ਼ਹਾਦਤ ਦਿੱਤੀ, ਉਹ ਬਾਲ ਨਹੀਂ ਉਹ ਬਾਬੇ ਨੇ। ਅਜਿਹਾ ਇੱਕ ਵਿਵਾਦ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਵੀ ਆਪਣੇ ਉਸ ਜਿਹੜਾ ਇਤਰਾਜ਼ ਤੇ ਸਟੈਂਡ ਲਿਆ ਤੇ ਬਕਾਇਦਾ ਭਾਰਤ ਸਰਕਾਰ ਨੂੰ ਫਿਰ ਗੁਜ਼ਾਰਿਸ਼ ਕੀਤੀ ਹੈ। ਪਰ ਅਜਿਹੇ ਦੌਰਾਨ ਜਿਹੜਾ ਅਗਲਾ ਮੋੜ ਸਾਹਮਣੇ ਆਉਂਦਾ ਹੈ ਉਹ ਬਠਿੰਡੇ ਦਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਗੱਲ ਹੈ ਬੇਸ਼ੱਕ ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਵੀ ਦੋ ਦਸੰਬਰ ਦੀ ਜਿਹੜੀ ਇਤਿਹਾਸਕ ਫੈਸਲਾ ਸੀ ਉਹਨੇ ਉਹਨੇ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਪ੍ਰਭਾਵ ਪੈਦਾ ਕੀਤਾ ਸੀ, ਪਰੰਤੂ ਉਹਦੀਆਂ ਘਟਨਾਵਾਂ ਤੋਂ ਬਾਅਦ ਇਹ ਹੈ ਵੀ ਜਿਹੜਾ ਉਹ ਪ੍ਰਭਾਵ ਹੈ ਉਹ ਉਹ ਹੋਰ ਪਾਸੇ ਨੂੰ ਜਾ ਰਿਹਾ ਹੈ ਤੇ ਅੱਜ ਦੀ ਘਟਨਾ ਨੇ ਬਿਲਕੁਲ ਹੀ ਪ੍ਰਭਾਵ ਹੋਰ ਤਰ੍ਹਾਂ ਦਾ ਜਾ ਰਿਹਾ ਹੈਗਾ ਕਿ ਜਿਹੜੀ ਘਟਨਾ ਦੇ ਲਈ ਡੇਰਾ ਵਿਵਾਦ ਦੇ ਸੰਬੰਧ ਦੇ ਵਿੱਚ, ਡੇਰਾ ਸਿਰਸਾ ਦੇ ਸੰਬੰਧ ਦੇ ਵਿੱਚ ਉਹ ਸਾਰਾ ਮਾਮਲਾ ਉੱਠਿਆ ਸੀ ਤੇ ਉਹ ਘਟਨਾਵਾਂ ਹੋਈਆਂ ਸੀ, ਉਸ ਸੰਬੰਧੀ ਸਾਰੀ ਸਜ਼ਾ ਦਿੱਤੀ ਸੁਣਾਈ ਗਈ ਸੀ। ਤੇ ਹੁਣ ਇੱਕ ਨਵਾਂ ਡੇਰਾ ਦੇ ਮੁਖੀ ਵੱਲੋਂ ਉੱਥੇ ਜਾ ਕੇ ਜਥੇਦਾਰ ਸਾਹਿਬ ਨਾਲ ਮੀਟਿੰਗ ਕਰਨੀ ਤੇ ਫਿਰ ਇਸ ਦੌਰ ਦੇ ਵਿੱਚ
ਹੂੰ ਬਿਲਕੁਲ, ਪੰਥਕ ਸਫ ਦੇ ਵਿੱਚ ਡੇਰੇ ਦਾ ਕੁਸਰ ਹੋਣਾ, ਮਿਸਰ ਹੋਣਾ, ਇਹ ਇੱਕ ਇਹੀ ਤਾਂ ਚਰਚਾ ਹੈ ਜੀ ਡਾਕਟਰ ਸਾਹਿਬ।
ਇਹ ਇਸ ਦੌਰ ਦੇ ਵਿੱਚ ਜਦੋਂ ਇੱਕ ਇਸ ਤਰ੍ਹਾਂ ਦੇ ਕ੍ਰਾਈਸਿਸ ਦੇ ਵਿੱਚ ਗੁਜ਼ਰ ਰਿਹਾ ਹੈ, ਪੰਥ ਗੁਜ਼ਰ ਰਿਹਾ, ਸ਼੍ਰੋਮਣੀ ਅਕਾਲੀ ਦਲ ਗੁਜ਼ਰ ਰਿਹਾ, ਸਾਡੀਆਂ ਸੰਸਥਾਵਾਂ ਗੁਜ਼ਰ ਰਹੀਆਂ ਨੇ, ਉਸ ਵੇਲੇ ਇੱਕ ਡੇਰਾ ਸਾਹਿਬ ਦੇ ਮੁਖੀ ਜਿਹੜਾ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਨ੍ਹਾਂ ਨੂੰ ਮਿਲਣ ਦੇ ਲਈ ਵੱਡੀਆਂ ਸ਼ਕਤੀਆਂ ਆਪ ਜਾਂਦੀਆਂ ਨੇ ਤੇ ਪਰੰਤੂ ਉਹ ਹੁਣ ਜਥੇਦਾਰ ਸਾਹਿਬਾਨ ਨੂੰ ਮਿਲਣ ਆਏ ਨੇ, ਇਹਦਾ ਮਤਲਬ ਕੀ ਹੈ ਤੇ ਇਹਦੇ ਤੇ ਪੰਥਕ ਸਫਾਂ ਦੇ ਵਿੱਚ ਕਿਸ ਤਰ੍ਹਾਂ ਦੀ ਇਹਦੀ ਜਿਹੜਾ ਰੋਲ ਹੋਏਗਾ? ਕਿਉਂਕਿ ਜਦੋਂ ਸੋਲਾਂ ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਉਦੋਂ ਉਹਨਾਂ ਨੇ ਆਪਣਾ ਕਿਹਾ ਸੀ ਕਿ ਵੀ ਮੈਨੂੰ ਇਸ ਤਰ੍ਹਾਂ ਦਾ ਮੇਰੇ ਉੱਪਰ ਲਾਂਛਨ ਲਾਏ ਗਏ ਨੇ ਤੇ ਮੈਨੂੰ ਇਸ ਤਰ੍ਹਾਂ ਦੀ ਉਹ ਜਿਹੜੀ ਸ਼ਬਦਾਵਲੀ ਜਾਂ ਮੇਰੇ ਤੇ ਅਟੈਕ ਕੀਤਾ ਗਿਆ ਉਹਨਾਂ ਨੇ ਲਾਇਆ ਸੀ, ਤੇ ਉਸ ਵੇਲੇ ਸਾਰੀਆਂ ਧਿਰਾਂ ਭੱਜ ਕੇ ਉਹਨਾਂ ਦੇ ਪਿੱਛੇ ਹੋਈਆਂ ਤੀਆਂ ਲਾ ਕੇ ਗਰਮ ਦਲੀਏ ਵੀ, ਸਰਕਾਰ ਵੀ, ਕੇਂਦਰ ਸਰਕਾਰ ਵੀ, ਸ਼੍ਰੋਮਣੀ ਅਕਾਲੀ ਦਲ। ਹੁਣ ਇੱਥੇ ਇਹ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਟਪਲਾ ਖਾ ਗਿਆ। ਕੀ ਕਾਰਨ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਨਹੀਂ ਇਸ ਤਰ੍ਹਾਂ ਦਾ ਹੋਇਆ ਵੀ ਉਸ ਵੇਲੇ ਉਹਨਾਂ ਨੇ ਭੂੰਦੜ ਸਾਹਿਬ ਵੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਵੀ ਉੱਥੇ ਉਹਨਾਂ ਕੋਲੇ ਪਹੁੰਚੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਅਸਤੀਫਾ ਨਾ ਦਿਓ ਜੀ, ਬੈਠੋ। ਤੇ ਹੁਣ ਉਹੀ ਜਥੇਦਾਰ ਸਾਹਿਬ ਨੇ ਨਾਲੇ ਤਾਂ ਸਾਰਾ ਕੁਝ ਆਪਣਾ ਕਰ ਲਿਆ ਤੇ ਹੁਣ ਉਹੀ ਜਥੇਦਾਰ ਸਾਹਿਬ ਦੇ ਖਿਲਾਫ ਇਨਕੁਆਇਰੀ ਵੀ ਚੱਲ ਰਹੀ ਹੈ ਤੇ ਉਹਨਾਂ ਦੀ ਸੇਵਾਵਾਂ ਵੀ ਵਾਪਸ ਲਈਆਂ ਜਾ ਰਹੀਆਂ ਨੇ। ਇਹਦੇ ਨਾਲ ਇੱਕ ਸਿੱਖਾਂ ਦੀ ਜਿਹੜੀ ਹੈਗੀ ਆ ਆਮ ਜਨਤਾ ਦੇ ਵਿੱਚ, ਨਾਨਕ ਨਾਮ ਲੇਵਾ ਸ਼ਕਤੀਆਂ ਦੇ ਵਿੱਚ ਇੱਕ ਬੜੀ ਵੱਖਰੀ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਇਹਦੇ ਨਾਲ ਸੰਸਥਾਵਾਂ ਦਾ ਔਰ ਜਿਹੜੀਆਂ ਸਿੱਖ ਧਰਮ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ, ਪਿਛਲੀਆਂ ਨੇ, ਪਰੰਪਰਾਵਾਂ ਨੇ, ਉਹਨਾਂ ਦੇ ਉੱਪਰ ਵੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਜ਼ਾ ਪੂਰੀ ਕੀਤੀ ਹੈ ਤੇ ਜੋ ਜੋ ਕੱਲ ਤੱਕ ਇਸੇ ਤਰ੍ਹਾਂ ਦੂਜੀ ਲੀਡਰਸ਼ਿਪ ਨੇ ਵੀ ਕੀਤੀ ਹੈ। ਤੇ ਪਰ ਹੁਣ ਜਿਹੜੇ ਦੋ ਮਾਮਲੇ ਸੀਗੇ, ਧਾਮੀ ਸਾਹਿਬ ਦੇ ਉੱਪਰ ਸੀ ਜਿਹੜਾ ਲੱਗਿਆ ਵੀ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਮੰਦ ਵਚਨ ਬੋਲੇ ਗਏ ਫੋਨ ਦੇ ਉੱਪਰ, ਉਹਨਾਂ ਨੇ ਵੀ ਕੱਲ ਆਪਣੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਪਿਆਰਿਆਂ ਨੇ ਜੋ ਸਜ਼ਾ ਲਾਈ ਉਹ ਉਹਨਾਂ ਨੇ ਪੂਰੀ ਕਰਕੇ ਆਪਣੀ ਭੁੱਲ ਬਖਸ਼ਾ ਲਈ ਹੈ। ਤੇ ਇਸ ਤਰ੍ਹਾਂ ਦਾ ਜਿਹੜਾ ਇੱਕ ਬੜਾ ਵੱਡਾ ਕ੍ਰਾਈਸਿਸ ਚੱਲ ਰਿਹਾ ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ ਖਾਸ।
ਹੂੰ ਬਿਲਕੁਲ ਡਾਕਟਰ ਸਾਹਿਬ, ਪਿਛਲੇ ਪਿਛਲੇ ਸਮੇਂ ਤੋਂ ਪੰਥਕ ਸਫ ਦੇ ਵਿੱਚ ਪੰਥਕ ਲੀਡਰਸ਼ਿਪ ਇਹ ਬੜੇ ਵੱਡੇ ਪੱਧਰ ਉੱਤੇ ਉਭਾਰ ਰਹੀ ਹੈ ਕਿ ਪੰਥ ਨੂੰ ਜਿਹੜੇ ਡੇਰਿਆਂ ਤੋਂ ਵੱਡਾ ਖਤਰਾ ਹੈ। ਤੇ ਇੱਥੋਂ ਤੱਕ ਕਿ ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਇੱਕ ਜਿਹੜਾ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਕੇਂਦਰ ਦੀਆਂ ਏਜੰਸੀਆਂ ਦੀ ਸ਼ਹਿ ਉੱਤੇ ਜਿਹੜੇ ਡੇਰੇ ਸਥਾਪਿਤ ਨੇ, ਅਜਿਹੀ ਤਰ੍ਹਾਂ ਦਾ ਉਹਨਾਂ ਨੇ ਸਿੱਖ ਕੌਮ ਨੂੰ ਆਪਣੇ ਉਸ ਬਿਆਨ ਦੇ ਵਿੱਚ ਅਗਾਹ ਵੀ ਕੀਤਾ। ਹੁਣ ਵੱਡੇ ਡੇਰਿਆਂ ਦੇ ਵਿੱਚ ਤਾਂ ਸਭ ਤੋਂ ਵੱਡਾ ਡੇਰਾ ਜੇਕਰ ਮੰਨਿਆ ਜਾਂਦਾ ਹੈ ਨੈਸ਼ਨਲ ਪੱਧਰ ਉੱਤੇ ਹੈ, ਜਿਹਦੀ ਧਾਕ ਇੰਟਰਨੈਸ਼ਨਲ ਪੱਧਰ ਤੇ ਵੀ ਕਹਿ ਸਕਦੇ ਹਾਂ, ਉਹ ਡੇਰਾ ਬਿਆਸ ਹੀ ਹੈ। ਤੇ ਡੇਰਾ ਬਿਆਸ ਦੇ ਮੁਖੀ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਗੱਲਬਾਤ ਕਰ ਰਹੇ ਨੇ। ਕਿਸ ਤਰ੍ਹਾਂ ਦੀ ਉਹ ਗਲਵੱਕੜੀ ਹੈ, ਸਿਆਸੀ ਹੈ, ਧਾਰਮਿਕ ਹੈ, ਸਮਾਜਿਕ ਹੈ, ਜਾਂ ਜਿਹੜਾ ਏਜੰਸੀਆਂ ਦਾ ਮੈਟਰ ਜਾਂ ਪਿਛਲੇ ਸਮੇਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਚਿੰਤਾ ਜ਼ਾਹਰ ਕੀਤੀ ਸੀ ਕਿ ਉਹਦੇ ਨਾਲ ਜੁੜਦਾ ਭਿੜਦਾ ਮਾਮਲਾ ਡਾਕਟਰ ਸਾਹਿਬ ਕਈ ਪੇਚੀਦਗੀਆਂ ਨੂੰ ਖੋਲ੍ਹਦਾ ਹੈ ਤੇ ਡੇਰਿਆਂ ਤੋਂ ਪੰਥ ਨੂੰ ਖਤਰਾ, ਅਜਿਹਾ ਸਿੱਖ ਕੌਮ ਦੇ ਵੱਡੇ ਵੱਡੇ ਲੀਡਰ ਪਿਛਲੇ ਸਮੇਂ ਉਭਾਰਦੇ ਰਹੇ ਹੈ ਕਿ ਇਹ ਹੁਣ ਬਾਕੀ ਖਤਰਾ ਹੈ। ਪਰ ਖਤਰਾ ਆਪਾਂ ਕਿਉਂ ਮੰਨਦੇ ਹਾਂ ਕਿ ਜਥੇਦਾਰ ਸਾਹਿਬ ਨਾਲ ਡੇਰਾ ਮੁਖੀ ਦੀ ਗੱਲਬਾਤ ਹੈ, ਸੁਭਾਵਿਕ ਹੀ ਹੋ ਸਕਦੀ ਹੈ, ਪਰਿਵਾਰਕ ਵੀ ਹੋ ਸਕਦੀ ਹੈ, ਨਿੱਜੀ ਪੱਧਰ ਦੀ ਵੀ ਹੋ ਸਕਦੀ ਹੈ। ਪਰ ਹਾਲੇ ਤਾਈਂ ਡਾਕਟਰ ਸਾਹਿਬ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਅੰਸ਼ ਬਾਹਰ ਨਹੀਂ ਆਏ, ਤੇ ਉਹ ਅੰਸ਼ ਬਾਹਰ ਜਦੋਂ ਆਉਣਗੇ ਉਸ ਬਾਰੇ ਸਪਸ਼ਟ ਵੀ ਕੀਤਾ ਜਾ ਸਕਦਾ ਵੀ ਅਸਲ ਦੇ ਵਿੱਚ ਬੈਠਕ ਹੀ ਪਰਿਵਾਰਕ ਸੀਗਾ, ਨਿੱਜੀ ਪੱਧਰ ਦੀ ਸੀ, ਕਿਉਂਕਿ ਕਈ ਵਾਰ ਵੱਡੇ ਆਗੂਆਂ ਦੇ ਵਿੱਚ, ਵੱਡੀਆਂ ਸ਼ਖਸੀਅਤਾਂ ਦੇ ਵਿੱਚ ਆਪਣੀਆਂ ਧਿਰਾਂ ਨੂੰ ਲਾਂਭੇ ਰੱਖ ਕੇ ਜਿਸ ਜਿਸ ਵੀ ਧਿਰ ਦੇ ਵਿੱਚ ਉਹ ਨੁਮਾਇੰਦਗੀ ਕਰਦੇ ਹੁੰਦੇ ਆ, ਤਾਂ ਇੱਕ ਨਿੱਜ ਅਵਸਥਾ ਵੀ ਹੁੰਦੀ ਹੈ ਪਰਿਵਾਰਕ ਪੱਧਰ ਦੀ, ਸਨੇਹ ਪੱਧਰ ਦੀ, ਉਹਦੇ ਆਧਾਰ ਤੇ ਵੀ ਕੋਈ ਗੱਲਬਾਤ ਕੋਈ ਮਿਲਣੀ ਹੋ ਸਕਦੀ ਹੈ। ਆਪਾਂ ਡਾਕਟਰ ਸਾਹਿਬ ਇਸ ਜਿਹੜੀ ਅੱਜ ਦੀ ਹੈ ਡੇਰਾ ਮੁਖੀ ਤੇ ਜਥੇਦਾਰ ਦੀ ਜਿਹੜੀ ਗੱਲਬਾਤ ਹੈ ਉਹਨੂੰ ਪਰਿਵਾਰਕ ਜਾਂ ਨਿੱਜ ਪੱਧਰ ਦੀ ਵੀ ਮੰਨ ਸਕਦੇ ਹਾਂ, ਕਿਉਂਕਿ ਓਵਰਆਲ ਹਾਲੇ ਦੋਨਾਂ ਧਿਰਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਸਫਾਈ ਸਾਹਮਣੇ ਨਹੀਂ ਆਈ ਮੀਡੀਆ ਪੱਧਰ ਉੱਤੇ ਕਿ ਇਸ ਗੱਲਬਾਤ ਦਾ ਧੁਰਾ ਕੀ ਸੀ। ਆਪਾਂ ਨਿੱਜੀ ਪੱਧਰ ਦੀ ਵੀ ਮੰਨ ਸਕਦੇ ਹਾਂ, ਪਰਿਵਾਰਕ ਵੀ ਮੰਨ ਸਕਦੇ ਹਾਂ, ਸਮਾਜਿਕ ਵੀ। ਜੀ
ਭਿੰਡਰ ਸਾਹਿਬ, ਇਹ ਦੇਖੋ ਸਮਾਜਿਕ ਹੁੰਦੀ ਹੈ ਵੀ ਕਈ ਵਾਰ ਕਿਸੇ ਕਿਸੇ ਸਮਾਗਮ ਦੇ ਵਿੱਚ ਅਚਨਚੇਤੀ ਉੱਥੇ ਪਹੁੰਚੇ ਉਮੇਲ ਹੋ ਗਿਆ, ਜਾਂ ਕੋਈ ਕਿਸੇ ਵੱਡੀ ਸ਼ਖਸੀਅਤ ਦੇ ਘਰ ਕੋਈ ਇਸ ਤਰ੍ਹਾਂ ਦਾ ਮਾਮਲਾ ਤੇ ਉਸ ਸੰਬੰਧ ਦੇ ਵਿੱਚ ਉਹਨਾਂ ਦੇ ਸਮਾਜਿਕ ਤੌਰ ਤੇ ਵੀ, ਜੇ ਨਿੱਜੀ ਹੁੰਦੀ ਹੈ ਕੋਈ ਰਿਸ਼ਤੇ ਦੇ ਸੰਬੰਧ ਦੇ ਵਿੱਚ ਹੁੰਦੀ ਹੈ, ਇਸ ਤਰ੍ਹਾਂ ਵੀ ਹੋ ਸਕਦੀ ਹੈ। ਪਰੰਤੂ ਗੱਲ ਇਹ ਹੈ ਵੀ ਜਿਸ ਤਰ੍ਹਾਂ ਤੁਸੀਂ ਕੀ ਗੱਲ ਕੀਤੀ ਹੈ ਵੀ ਅੱਜ ਵੀਰ ਬਾਲ ਦਿਵਸ ਕੇਂਦਰ ਸਰਕਾਰ ਵੱਲੋਂ ਮਨਾਇਆ ਗਿਆ, ਜਿਸ ਸੰਬੰਧੀ ਕੇਂਦਰ ਸਰਕਾਰ ਦੇ ਜਿਹੜਾ ਉਹਨਾਂ ਨੇ ਵੀਰ ਬਾਲ ਦਿਵਸ ਦਾ ਨਾਂ ਰੱਖਿਆ, ਉਸ ਸੰਬੰਧੀ ਐਸ ਜੀ ਪੀ ਸੀ ਆਪਣਾ ਵੱਡਾ ਤਿੱਖਾ ਪ੍ਰੋਟੈਸਟ ਕਰ ਰਹੀ ਹੈ। ਤੇ ਫਿਰ ਸਿੰਘ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਇਸ ਦਰਮਿਆਨ ਇੱਕ ਬੜਾ ਵੱਡਾ ਵਿਵਾਦ ਚੱਲ ਰਿਹਾ ਹੈ। ਜਥੇਦਾਰ ਸਾਹਿਬ ਡਿਊਟੀ ਤੋਂ ਰੋਕੇ ਹੋਏ ਨੇਗੇ ਤੇ ਉਹਨਾਂ ਦੇ ਖਿਲਾਫ ਇਨਕੁਆਇਰੀ ਹੋ ਰਹੀ ਹੈ। ਇਸ ਸੰਦਰਭ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਮੀਟਿੰਗ ਹੋਵੇ ਤਾਂ ਉਹ ਆਪਣੇ ਆਪ ਦੇ ਵਿੱਚ ਬੜਾ ਬੜੇ ਸਵਾਲ ਰੱਖਦੀ ਹੈ। ਉਹਨੂੰ ਆਪਾਂ ਬੇਸ਼ੱਕ ਇਹ ਨਿੱਜੀ ਕਿਹਾ ਇਹੀ ਜਾਏਗਾ ਵੀ ਨਿੱਜੀ ਤੌਰ ਤੇ ਆਏ ਸਨ, ਮਿਲਣ ਆਏ, ਪਰ ਨਿੱਜੀ ਤੌਰ ਤੇ ਵੀ ਉਹਦੇ ਪਿੱਛੇ ਕੋਈ ਨਾ ਕੋਈ ਭਾਵਨਾ ਤਾਂ ਹੋਏਗੀ ਹੋਏਗੀ ਨਾ, ਕੋਈ ਗੱਲ ਹੋਈ ਹੋਣੀ ਹੈ, ਵੱਡੀ ਗੱਲ ਹੋਈ ਹੈ। ਇਹ ਬਾਕੀ ਦੂਸਰੀ ਗੱਲ ਇਹ ਵੀ ਹੈ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਵੀ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਕੋਈ ਛੋਟੀ ਸ਼ਕਤੀ ਨਹੀਂ, ਜਿਹੜੇ ਕਿ ਇੰਟਰਨੈਸ਼ਨਲ ਪੱਧਰ ਤੇ ਆਪਣੀ ਹਸਤੀ ਰੱਖਦੇ ਨੇ, ਜਿਨ੍ਹਾਂ ਨੂੰ ਮਿਲਣ ਦੇ ਲਈ ਲਾਈਨਾਂ ਲੱਗੀਆਂ ਹੋਈਆਂ ਤੇ ਉਹਨਾਂ ਦਾ ਇਸ ਤਰ੍ਹਾਂ ਮਿਲਣ ਆਉਣਾ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਹ ਹੈ।
ਹੂੰ
ਫਿਰ ਉਸ ਦੌਰ ਦੇ ਵਿੱਚ ਆਉਣਾ ਜਦੋਂ ਕਿ ਸਿੰਘ ਸਾਹਿਬ ਦੇ ਵਿੱਚ ਉਹਨਾਂ ਦਾ ਉਹਨਾਂ ਨੂੰ ਸੇਵਾ ਤੋਂ ਹਟਾਇਆ ਹੋਇਆ ਤੇ ਉਹਨਾਂ ਦੇ ਖਿਲਾਫ ਇਨਕੁਆਇਰੀ ਚੱਲ ਰਹੀ ਹੈ। ਇਹ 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 ਜਿਹੜੀ ਗੱਲ ਹੈ ਧਿਆਨ ਇਹ ਇਹ ਖਿੱਚ ਰਹੀ ਹੈ ਅਸਲ ਦੇ ਵਿੱਚ ਵੀ ਕੀ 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 ਇਹ ਜਿਹੜਾ ਉਹਨਾਂ ਦਾ ਜਿਹੜਾ ਉਹਨਾਂ ਦੇ ਉੱਪਰ ਸੰਕਟ ਹੈ, ਕਿਤੇ ਉਹਦੇ ਸੰਕਟ ਮੋਚਕ ਤਾਂ ਨਹੀਂ ਬਣ ਕੇ ਆਏ ਹੋਏ ਵੀ ਉਹਨਾਂ ਦੇ ਸੰਕਟ ਨੂੰ ਟਾਲਣ ਦੇ ਲਈ ਕੋਈ ਇਸ ਤਰ੍ਹਾਂ ਦਾ ਪ੍ਰਭਾਵ ਬਿਲਡ ਕਰਨ ਦੇ ਲਈ ਇਹ ਇਸ ਤਰ੍ਹਾਂ।
ਹੂੰ ਹੂੰ ਬਿਲਕੁਲ ਬਿਲਕੁਲ ਜਿਵੇਂ ਜਿਵੇਂ ਡਾਕਟਰ ਸਾਹਿਬ ਮੀਡੀਆ ਐਂਗਲ ਦੇ ਵਿੱਚ ਗੱਲ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਬਣੀ ਸੀ, ਭਾਵੇਂ ਕਿ ਪਿਛਲੇ ਸਮੇਂ ਉਹ ਭੰਗ ਕਰ ਦਿੱਤੀ ਗਈ, ਖਤਮ ਕਰ ਦਿੱਤੀ ਗਈ, ਉਸ ਧਿਰ ਦੇ ਜਿਹੜੇ ਵੱਡੇ ਲੀਡਰ ਸਰਦਾਰ ਦਰਸ਼ਨ ਸਿੰਘ ਰਖੜਾ, ਉਹ ਵੀ ਅੱਜ ਡੇਰਾ ਮੁਖੀ ਦੇ ਨਾਲ ਦੱਸੇ ਗਏ ਹੈ। ਮਾਮਲਾ ਆਪਾਂ ਕਹਿ ਸਕਦੇ ਹਾਂ ਕਿ ਭਾਵੇਂ ਇਹ ਨਿੱਜੀ ਹੋ ਸਕਦਾ, ਸਮਾਜਿਕ ਹੋ ਸਕਦਾ, ਪਰੰਤੂ ਕੁੱਲ ਮਿਲਾ ਕੇ ਇਹਨੂੰ ਪੰਥਕ ਮਾਮਲਾ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇੱਕ ਬੰਨੇ ਡੇਰਾ ਮੁਖੀ ਵਿੱਚ ਇਸ ਬੈਠਕ ਦੇ ਵਿੱਚ ਸਵਾਲ ਹੈ ਕਿ ਜਿਹੜੀ ਦਵੱਲੀ ਗੱਲਬਾਤ ਹੁੰਦੀ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਡੇਰਾ ਮੁਖੀ ਦੀ, ਜਾਂ ਵਿੱਚ ਸਰਦਾਰ ਸਰਜੀਤ ਸਿੰਘ ਰਖੜਾ ਵੀ ਬੈਠਦੇ ਆ, ਕਿਉਂਕਿ ਪਿਛਲੇ ਦਿਨੀ ਸਰਦਾਰ ਸਰਜੀਤ ਸਿੰਘ ਰਖੜਾ ਦੇ ਪਟਿਆਲਾ ਸਥਿਤ ਰਖੜਾ ਵਿਖੇ ਇੱਕ ਸਮਾਗਮ ਸੀ, ਤਾਂ ਉਸ ਦੇ ਵਿੱਚ ਵੀ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਉਚੇਚੇ ਤੌਰ ਤੇ ਪਹੁੰਚੇ ਸਨ। ਕਹਿਣ ਦਾ ਭਾਵ ਕਿ ਰਖੜਾ ਪਰਿਵਾਰ ਦੀ ਸਾਂਝ ਦੀ ਵਜ੍ਹਾ ਇਹ ਮਿਲਣੀ ਕਿਤੇ ਕੋਈ ਅਗਲੀ ਕਹਾਣੀ ਦਾ ਨਵਾਂ ਅਧਿਆਇ ਤਾਂ ਨਹੀਂ ਲਿਖਿਆ ਜਾ ਰਿਹਾ ਕਿ ਜਥੇਦਾਰ ਤੇ ਡੇਰਾ ਮੁਖੀ ਦੀ ਬੈਠਕ ਹੁੰਦੀ ਹੈ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਸੁਧਾਰ ਲਹਿਰ ਨਾਲ ਜੁੜੇ ਜਿਹੜੇ ਆਗੂ ਹੋਰ ਨੇ, ਪੰਥਕ ਆਗੂ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਬੀਬੀ ਜ਼ਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਕਰਨੈਲ ਸਿੰਘ ਪੰਜੌਲੀ ਜਾਂ ਹੋਰ ਸਾਰੇ ਆਗੂ, ਉਹ ਇਸ ਮਿਲਣੀ ਦੇ ਵਿੱਚ ਡੇਰਾ ਮੁਖੀ ਤੇ ਜਥੇਦਾਰ ਦੀ ਮਿਲਣੀ ਦੇ ਵਿੱਚ ਉਹਨਾਂ ਦਾ ਪ੍ਰਤੀਕਰਮ ਕੀ ਆਉਂਦਾ ਹੈ? ਕਿ ਉਹ ਪੰਥਕ ਸਫ ਵਾਲੇ ਪਾਸੇ ਖੜਨਗੇ ਜਾਂ ਉਹ ਦੂਜੀ ਜਿਹੜੀ ਇੱਕ ਨਵੀਂ ਪਣਪ ਰਹੀ ਧਿਰ ਉਹਦੇ ਵੱਲ ਉਹ ਆਪਣਾ ਆਪਣਾ ਸਟੈਂਡ ਰੱਖਣਗੇ? ਤੇ ਨਾਲ ਗਰਮ ਜਿੱਦਾਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਵਿਰਸਾ ਸਿੰਘ ਵਲਟੋਹੇ ਦੇ ਮਾਮਲੇ ਤੋਂ ਬਾਅਦ ਇੱਕ ਯਕਦਮ ਜਿੱਥੇ ਉਹਨਾਂ ਨੇ ਇੱਕ ਤਰ੍ਹਾਂ ਭਾਵਨਾਵਾਂ ਉਜਾਗਰ ਕਰਦਿਆਂ ਅਸਤੀਫੇ ਦੇਣ ਦੀ ਗੱਲ ਕੀਤੀ, ਚੇਤਾਵਨੀ ਦਿੱਤੀ, ਤਾਂ ਉਸ ਵੇਲੇ ਇੱਕ ਗਰਮਦਲੀਆਂ ਦਾ ਪੰਥਕ ਸੱਪ ਤੇ ਹੋਰ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਦੀ ਪਿੱਠ ਤੇ ਆਣ ਖੜੀਆਂ। ਉਹ ਧਿਰਾਂ ਹੁਣ ਇਸ ਮਾਮਲੇ ਨੂੰ ਕਿਵੇਂ ਦੇਖਣਗੀਆਂ, ਵਾਚਣਗੀਆਂ ਡੇਰਾ ਮੁਖੀ ਤੇ ਗਿਆਨੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬੈਠਕ ਨੂੰ? ਕਿਉਂਕਿ ਦੋ ਵੱਖਰੇ ਵੱਖਰੇ ਕੋਣ ਨੇ ਇਸ ਵੇਲੇ। ਡੇਰਾ ਮੁਖੀ ਦਾ ਸਮਾਜਿਕ, ਧਾਰਮਿਕ ਜਾਂ ਵੱਖਰਾ ਕੋਣ ਹੈ ਤੇ ਦੂਜੇ ਬੰਨੇ ਸਾਡੇ ਜਿਹੜੇ ਸਿੰਘ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦਾ ਪੰਥਕ ਲਿਹਾਜ਼ ਦਾ ਵੱਖਰਾ ਕੋਣ ਹੈ। ਵੱਖਰੋ ਵੱਖਰੇ ਕੋਣ ਤੇ ਬੈਠਕ ਹੋਣੀ ਉਹ ਬਾਕੀ ਕਈ ਚਰਚਾਵਾਂ ਨੂੰ ਜਨਮ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਕਾਫੀ ਨਵੇਂ ਸਿੱਟੇ ਵੀ ਸਾਹਮਣੇ ਆਉਣ ਦੀ ਸੰਭਾਵਨਾ ਲੱਗ ਰਹੀ ਹੈ। ਜਿਵੇਂ ਕਿ ਇਹਦੇ ਤੋਂ ਲੱਗਦਾ ਵੀ ਦੋਨੇ ਧਿਰਾਂ ਇਸ ਤਰ੍ਹਾਂ ਦੀ ਇੱਕ ਖੇਮਾਬੰਦੀ ਤੇ ਸਫਬੰਦੀ ਹੋ ਰਹੀ ਲੱਗਦੀ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੇ ਧਾਰਮਿਕ ਗਲਿਆਰਿਆਂ ਦੇ ਵਿੱਚ ਵੀ, ਸਿੱਖ ਰਾਜਨੀਤੀ ਦੇ ਉੱਪਰ ਸੰਦਰਭ ਦੇ ਵਿੱਚ ਖਾਸ ਤੌਰ ਤੇ ਜਿਸ ਤਰ੍ਹਾਂ ਕਿ ਅਕਾਲੀ ਦਲ ਵੱਲੋਂ ਜਾਂ ਐਸ ਜੀ ਪੀ ਸੀ ਵੱਲੋਂ ਸ਼ਾਇਦ ਹੋ ਸਕਦਾ ਵੀ ਜਿਵੇਂ ਉਹਨਾਂ ਨੇ ਇਸ ਤਰ੍ਹਾਂ ਦਾ ਐਡਾ ਪੈਂਤੜਾ ਲਿਆ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸੇਵਾ ਤੋਂ ਲਾਂਭੇ ਕਰਨ ਦਾ ਦੋ ਹਫ਼ਤਿਆਂ ਦੇ ਲਈ, ਇਹ ਬਹੁਤ ਵੱਡਾ ਹੋ ਸੀ। ਕਿਸੇ ਵੇਲੇ ਤਾਂ ਇਹ ਸੀ ਵੀ ਜਦੋਂ ਦੋ ਦਸੰਬਰ ਤੋਂ ਬਾਅਦ ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਐਡਾ ਵੱਡਾ ਹੋ ਗਿਆ ਸੀ, ਈਵਨ ਕਿ ਤਾਂ ਸੋਲਾਂ ਅਕਤੂਬਰ ਨੂੰ ਤੋਂ ਬਾਅਦ, ਸਤਾਰਾਂ ਅਕਤੂਬਰ ਤੋਂ ਬਾਅਦ ਹੀ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਇਸ ਤਰ੍ਹਾਂ ਵੱਡਾ ਬਣ ਗਿਆ ਸੀ। ਬੇਸ਼ੱਕ ਪੰਥਕ ਧਿਰਾਂ ਦੇ ਵਿੱਚ ਜਥੇਦਾਰ ਸਨਮਾਨਯੋਗ ਹੁੰਦੇ ਨੇ, ਬਿਲਕੁਲ ਹੈ, ਪਰੰਤੂ ਉਹ ਆਪਣੇ ਆਪ ਦੇ ਵਿੱਚ ਕਾਫੀ ਉਹਨਾਂ ਦਾ ਵੱਡਾ ਪ੍ਰਭਾਵ ਬਣ ਰਿਹਾ ਸੀਗਾ।
ਹੂੰ
ਤੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਤਰ੍ਹਾਂ ਉਹਨਾਂ ਨੇ ਇਹ ਇਸ ਮਾਮਲੇ ਦੇ ਵਿੱਚ ਇਸ ਨੂੰ ਨਿਪਟਾਇਆ ਤੇ ਸਿਰੇ ਲੈ ਕੇ ਗਏ ਨੇ, ਤੇ ਉਹਦੇ ਤੋਂ ਲੱਗਦਾ ਵੀ ਸ਼ਾਇਦ ਅਕਾਲੀ ਦਲ ਨੂੰ ਲੱਗਿਆ ਹੋਵੇਗਾ ਵੀ ਇਸ ਤਰ੍ਹਾਂ ਦੇ ਵਿੱਚ ਇਹਦੇ ਇਹਨਾਂ ਦੇ ਪਿੱਛੇ ਕੀ ਸ਼ਕਤੀਆਂ ਨੇ। ਹੁਣ ਜਾਂ ਤਾਂ ਇਹ ਹੈ ਵੀ ਜਿਹੜੀਆਂ ਬਾਹਰੀ ਸ਼ਕਤੀਆਂ ਨੇਗੀਆਂ, ਵੱਡੀਆਂ ਸ਼ਕਤੀਆਂ ਨੇ, ਜਿਸ ਤਰ੍ਹਾਂ ਜਿਨ੍ਹਾਂ ਦੇ ਵਿੱਚ ਏਜੰਸੀਆਂ ਵੀ ਕਹਿ ਸਕਦੇ ਆ, ਡੀਪ ਸਟੇਟ ਵੀ ਕਿਹਾ ਜਾ ਸਕਦਾ, ਬਾਹਰਲੀਆਂ ਸ਼ਕਤੀਆਂ ਵੀ ਨੇ, ਉਹਨਾਂ ਦਾ ਪ੍ਰਭਾਵ ਸਿੱਖ ਰਾਜਨੀਤੀ ਬਾਰੇ ਕਿਸ ਤਰ੍ਹਾਂ ਦਾ ਵਰਤਾਂਤ ਸਿਰਜਣ ਦਾ ਹੈ, ਇਸ ਸੰਬੰਧ ਦੇ ਵਿੱਚ ਵੀ ਜਿਹੜਾ ਲੱਗਦਾ ਵੀ ਉਹ ਸ਼ਕਤੀਆਂ ਵੀ ਆਪਣਾ ਆਪਣਾ ਰੋਲ ਅਦਾ ਕਰਨਗੀਆਂ ਇਸ ਸੰਬੰਧ ਦੇ ਵਿੱਚ। ਇਹਦੇ ਤੋਂ ਇਹ ਲੱਗਦਾ ਵੀ ਜੀ ਤਾਂ ਬਾਬਾ ਗੁਰਿੰਦਰ ਸਿੰਘ ਜੀ ਉਹਨਾਂ ਦੇ ਨਾਲ ਕਈ ਵਾਰ ਇਹ ਵੀ ਹੋ ਜਾਂਦਾ ਉਹਨਾਂ ਦੀ ਪਿੱਠ ਠੋਕਣ ਗਏ ਹੋਣ, ਉਹਨਾਂ ਨੂੰ ਹੌਸਲਾ ਦੇਣ ਗਏ ਹੋਣ, ਇਹ ਵੀ ਹੋ ਸਕਦੀ ਹੈ ਗੱਲਬਾਤ। ਜਾਂ ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਪ੍ਰਧਾਨ ਮੰਤਰੀ ਦਾ ਵੀ ਫੋਨ ਆਉਂਦਾ ਸੀ, ਹੋਮ ਮਿਨਿਸਟਰ ਨਾਲ ਵੀ ਗੱਲ ਸੀ, ਕਿਉਂਕਿ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਹਸਤੀ ਸੀ ਪੰਥ ਦੇ ਵਿੱਚ, ਪਰੰਤੂ ਹੁਣ ਇੱਕੋ ਲਖਤ ਇਸ ਤਰ੍ਹਾਂ ਕਰ ਦੇਣਾ ਤੇ ਜਿਹੜਾ ਕਿ I T ਸੈੱਲਾਂ ਦੇ ਉੱਪਰ ਜਿਵੇਂ ਉਹਨਾਂ ਦੇ ਉੱਪਰ ਚੱਲ ਰਿਹਾ ਹੈਗਾ, ਉਹ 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 ਵੀ ਦੇਖਣ ਦੀ ਲੋੜ ਹੈਗੀ ਹੈ ਵੀ ਉਸ ਸੰਦਰਭ ਦੇ ਵਿੱਚ ਵੀ ਕਿਵੇਂ ਹੈ।
ਹੂੰ ਹੂੰ
ਪਰੰਤੂ ਇੱਕ ਗੱਲ ਸਾਫ਼ ਹੈ, ਜਿਹੜੀ ਸੁਖਬੀਰ ਸਿੰਘ ਬਾਦਲ ਜਾਂ ਜਿਹੜੀ ਅਕਾਲੀ ਦਲ ਦੀ ਜਿਹੜੀ ਟੌਪ ਲੀਡਰਸ਼ਿਪ ਹੈ ਉਹਨਾਂ ਵੱਲੋਂ ਹਾਲ ਤੱਕ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਆਇਆ। ਪਰੰਤੂ ਜਿਵੇਂ ਕਿ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਜਾਂ ਦੂਸਰੇ ਉਦੋਂ ਬਾਅਦ ਦੇ ਲੀਡਰਸ਼ਿਪ ਹੈ ਜਿਹੜੀ, ਉਹਨਾਂ ਦੀ ਜਿਹੜੀ ਦੁਬਿਧਾਗ੍ਰਸਤ ਜਾਂ ਉਹਨਾਂ ਦੀ ਇਸ ਸਥਿਤੀ ਨੂੰ ਹੈਂਡਲ ਕਰਨ ਦੇ ਪ੍ਰਤੀ ਲੱਗਦਾ ਹੈ ਵੀ ਉਹ ਉਹਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੈ। ਹੁਣ ਇਹ ਆਪਾਂ ਜੇ ਉੱਨੀ ਸੌ ਚੁਰਾਨਵੇਂ ਵੱਲ ਨੂੰ ਚਲੇ ਜਾਈਏ ਨਾ, ਉੱਨੀ ਸੌ ਚੁਰਾਨਵੇਂ ਵਾਲੀ ਸਥਿਤੀ ਦੇ ਵਿੱਚ ਉਦੋਂ ਵੀ ਇਸ ਤਰ੍ਹਾਂ ਦੀ ਉਤਪੰਨ ਹੋਈ ਸੀ ਉੱਨੀ ਸੌ ਚੁਰਾਨਵੇਂ ਦੇ ਵਿੱਚ, ਜਦੋਂ ਕਿ ਪ੍ਰੋਫੈਸਰ ਮਨਜੀਤ ਸਿੰਘ।
ਹਾਂ ਬਿਲਕੁਲ, ਡੇਰੇ ਨਾਲ ਜਿਹੜਾ ਜੁੜਿਆ ਮਾਮਲਾ ਉਹ ਤਾਂ ਡਾਕਟਰ ਸਾਹਿਬ ਪੰਥਕ ਸਾਹਿਬ ਤੇ ਡੇਰੇ ਦਾ ਵਿਵਾਦ ਉਹ ਦੋ ਹਜ਼ਾਰ ਸੱਤ ਤੇ ਜੁੜਦਾ ਹੈ, ਜਦੋਂ ਡੇਰਾ ਸਿਰਸਾ ਮੁਖੀ ਕਹਿੰਦਾ ਭਾਵ ਕਿ ਇੱਕ ਸਵਾਂਗ ਰਚਾਉਂਦੇ ਆ ਗੁਰੂ ਗੋਬਿੰਦ ਸਿੰਘ ਜੀ ਦਾ ਪਾਕ, ਤਾਂ ਪੰਥਕ ਦੇ ਪੰਥ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਰੋਹ ਪੈਦਾ ਹੁੰਦਾ ਹੈ। ਮੇਰੇ ਯਾਦ ਹੈ ਮੈਂ ਟ੍ਰਿਬਿਊਨ ਦੇ ਵਿੱਚ ਉਸ ਸਮੇਂ ਕਵਰ ਕੀਤਾ ਹੈ ਪਟਿਆਲੇ ਨੂੰ, ਤਾਂ ਲੋਕ ਕਿਵੇਂ ਆਪ ਮੁਹਾਰੇ ਬਾਹਰ ਆਏ, ਤਾਂ ਇੱਕ ਤਰ੍ਹਾਂ ਸਰਕਾਰ ਨੂੰ ਉਸ ਵੇਲੇ ਵੱਖਰੀ ਤਰ੍ਹਾਂ ਦੀ ਲਾਅ ਐਂਡ ਆਰਡਰ ਨੂੰ ਲੈ ਕੇ ਲੈ ਕੇ ਵਿਪਤਾ ਪੈ ਗਈ ਸੀ। ਉਸ ਸਮੇਂ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਇਹ ਜਿਹੜਾ ਡੇਰੇ ਦਾ ਵਿਵਾਦ ਤੇ ਪੰਥ ਦਾ, ਉਹਦਾ ਜਿਹੜਾ ਸਿੱਧੇ ਤੌਰ ਤੇ ਵੱਡਾ ਨੁਕਸਾਨ ਹੁਣ ਤੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਸਿਆਸੀ ਲਿਹਾਜ਼ ਉੱਤੇ ਜਾਂ ਸਮਾਜਿਕ ਲਿਹਾਜ਼ ਉੱਤੇ ਉਸ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣਾ ਵੀ ਪਿਆ, ਅਜਿਹਾ ਸਾਰਾ ਕੁਝ। ਪਰ ਹੁਣ ਤੱਕ ਜਿਵੇਂ ਇੱਕ ਵੱਖਰੀ ਉਹ ਕਹਾਣੀ ਜਿਹੜੀ ਹੈ ਡੇਰੇ ਤੋਂ ਤੁਰੀ ਤੇ ਇੱਕ ਹੁਣ ਵੱਖਰੀ ਅਗਲੀ ਕਹਾਣੀ ਉਹ ਵੀ ਡੇਰੇ ਨਾਲ ਜੁੜੀ ਹੈ। ਪਰ ਵੱਡੀ ਗੱਲ ਹੈ ਕਿ ਇਸ ਕਹਾਣੀ ਦੇ ਵਿੱਚ ਪੰਥ ਦੇ ਜਥੇਦਾਰ ਦੀ ਡੇਰਾ ਮੁਖੀ ਨਾਲ ਬੈਠਕ ਹੋ ਰਹੀ ਹੈ, ਹੋਈ ਹੈ ਕਹਿੰਦਾ ਭਾਵ ਹਾਲੇ ਭਾਵੇਂ ਉਹ ਉਹ ਮਾਮਲਾ ਸਾਹਮਣੇ ਨਹੀਂ ਆਇਆ ਕਿ ਗੱਲਬਾਤ ਕੀ ਹੋਈ ਹੈ, ਗਲਵੱਕੜੀ ਪਈ ਹੈ, ਜਾਂ ਹੋ ਸਕਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉਜ਼ਰ ਵੀ ਜ਼ਾਹਰ ਕਰ ਦਿੱਤਾ ਹੋਵੇ, ਭਾਈ ਮੈਂ ਤਾਂ ਪੰਥ ਦਾ ਜਥੇਦਾਰ ਹਾਂ, ਮੇਰੇ ਡੇਰਾ ਮੁਖੀ ਨਾਲ ਗੱਲਬਾਤ ਮੈਨੂੰ ਸ਼ੋਭਾ ਨਹੀਂ ਦੇਗੀ, ਪੰਥ ਕੀ ਕਹੇਗਾ, ਲੋਕ ਕੀ ਕਹਿਣਗੇ। ਜੀ ਡਾਕਟਰ ਸਾਹਿਬ।
ਨਹੀਂ ਭਿੰਡਰ ਸਾਹਿਬ, ਦੇਖੋ ਜਦੋਂ ਦਾ ਇਹ ਵਿਵਾਦ ਚੱਲਿਆ, ਇੱਕ ਤੁਹਾਡੇ ਯਾਦ ਹੋਊਗਾ ਕੁਛ ਦਿਨ ਪਿੱਛੇ ਆਪਾਂ ਜਾਈਏ ਤੇ ਗਿਆਨੀ ਹਰਪ੍ਰੀਤ ਸਿੰਘ ਵੱਖੋ ਵੱਖਰੇ ਧਰਮਾਂ ਦੇ ਜਿਹੜੇ ਵੱਡੇ ਲੀਡਰ ਸਨ ਜਾਂ ਵੱਡੇ ਪੈਰੋਕਾਰ ਸਨ ਜਾਂ ਵੱਡੇ ਉਹਨਾਂ ਦੇ ਧਾਰਮਿਕ ਨੇਤਾ ਸਨ, ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਵੀ ਲੈ ਕੇ ਗਏ ਸੀ। ਇਸ ਤਰ੍ਹਾਂ ਦੀ ਵੀ ਇਹ ਇਹ ਮਿਲਣੀ, ਪਰੰਤੂ ਹੁਣ ਕਿਉਂਕਿ ਉਹ ਉਹਨਾਂ ਉਹ ਆਪ ਕ੍ਰਾਈਸਿਸ ਦੇ ਵਿੱਚ ਨੇ, ਉਹਨਾਂ ਦੇ ਉੱਪਰ ਇਨਕੁਆਇਰੀ ਬੈਠੀ ਹੋਈ ਹੈ ਤੇ ਇਹ ਮੀਟਿੰਗ ਹੋਣੀ ਆਪਣੇ ਆਪ ਦੇ ਵਿੱਚ ਵੱਖਰਾ ਮਾਇਨੇ ਰੱਖਦੀ ਹੈ, ਵੱਖਰੇ ਵੱਖਰਾ ਆਪਣਾ ਇਹਦਾ ਇੱਕ ਵੱਖਰਾ ਹੀ ਵਰਤਾਂਤ ਸਿਰਜਿਆ ਜਾਊਗਾ, ਨਾ ਕਿ ਇਹ ਸਮਾਜਿਕ ਮਿਲਣੀ ਦੇ ਤੌਰ ਤੇ ਆਪਾਂ ਕਹਿ ਸਕਦੇ ਜਾਂ ਨਾ ਨਿੱਜੀ ਮਿਲਣੀ ਦੇ ਤੌਰ ਤੇ ਵੀ ਨਹੀਂ ਕਿਹਾ ਜਾ ਸਕਦਾ ਵੀ ਕੀ ਨਿੱਜੀ ਕੋਈ ਉਸ ਤਰ੍ਹਾਂ ਦਾ ਸੀਗਾ ਜਾਂ ਸੁਭਾਵਿਕ ਮਿਲਣੀ ਹੋਗੀ ਵੀ ਕਿਸੇ ਸਮਾਗਮ ਦੇ ਵਿੱਚ ਗਏ ਹੋਏ ਸਨ ਸਿੰਘ ਸਾਹਿਬ ਵੀ ਤੇ।
ਹਾਂ ਬਿਲਕੁਲ ਡਾਕਟਰ ਸਾਹਿਬ, ਇਹ ਸੁਭਾਵਿਕ ਵੀ ਆਪਾਂ ਮੰਨ ਸਕਦੇ ਹਾਂ ਕਿ ਕਿਉਂਕਿ ਡੇਰਾ ਮੁਖੀ ਬਠਿੰਡਾ ਜਾਂਦੇ ਆਪਣੇ ਪੈਰੋਕਾਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦਾ ਅੱਗੇ ਮਨ ਕਰ ਵੀ ਆਪਾਂ ਜਥੇਦਾਰ ਸਾਹਿਬ ਨਾਲ ਬੈਠਕ ਕਰ ਲੈਂਦੇ ਹਾਂ, ਕਿਉਂਕਿ ਜਥੇਦਾਰ ਸਾਹਿਬ ਦਾ ਜਿਹੜਾ ਵਸੇਬਾ ਇਹ ਨਹੀਂ ਦੇਣੀ ਉੱਥੇ ਉਹਨਾਂ ਦੀ ਨਿੱਜੀ ਰਿਹਾਇਸ਼ ਬਠਿੰਡੇ ਦੇ ਵਿੱਚ ਹੀ ਹੈ। ਪਰ ਇਸ ਕੜੀ ਦੇ ਵਿੱਚ ਨਾਲ ਜਿਹੜੇ ਸਾਹਮਣੇ ਆ ਰਹੇ ਨੇ ਇਸ ਕੜੀ ਦੇ ਵਿੱਚ ਹੀ ਸਰਦਾਰ ਲਹਿਰ ਦੇ ਸਾਬਕਾ ਆਗੂ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ, ਜਿਨ੍ਹਾਂ ਦਾ ਵੱਡੇ ਪ੍ਰਕਾਸ਼ ਸਿੰਘ ਬਾਦਲ ਨਾਲ ਇੱਕ ਵੱਡਾ ਸਨੇਹ ਸੀ, ਬਹੁਤ ਵੱਡੀ ਜਿਹੜੀ ਉਹਨਾਂ ਦਾ ਪਿਆਰ ਰਿਹਾ ਆਪਸ ਦੇ ਵਿੱਚ, ਤੇ ਉਸ ਆਗੂ ਸਰਜੀਤ ਸਿੰਘ ਰੱਖੜਾ ਦੀ ਸ਼ਮੂਲੀਅਤ ਦਾ ਵਿੱਚ ਉਹ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਨੂੰ ਮੋੜ ਦਿੰਦੀ ਵਿਖਾਈ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਬਿਲਕੁਲ, ਇਹਦੇ ਤੋਂ ਇਹ ਹੈਗਾ, ਦੇਖੋ ਰੱਖੜਾ ਪਰਿਵਾਰ ਦੀ ਬਾਬਾ ਗੁਰਿੰਦਰ ਸਿੰਘ ਹੋਣਾ ਨਾਲ ਬਹੁਤ ਜ਼ਿਆਦਾ ਨੇੜਤਾ ਹੈ। ਦਰਸ਼ਨ ਸਿੰਘ ਧਾਲੀਵਾਲ ਦੇ ਨਾਲ ਵੀ ਬਾਬਾ ਜੀ ਉੱਥੇ ਜਾ ਕੇ ਅਮਰੀਕਾ ਵੀ ਮਿਲਦੇ ਨੇ।
ਹਾਂ ਬਿਲਕੁਲ, ਉਹਨਾਂ ਦਾ ਜਾਣੀ ਅਮਰੀਕਾ ਸਥਿਤ ਜਿਹੜਾ ਕਾਰੋਬਾਰ ਹੈ, ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਦਰਸ਼ਨ ਸਿੰਘ ਧਾਲੀਵਾਲ, ਇਹਨਾਂ ਦਾ ਮੇਲ ਮਿਲਾਪ ਅਮਰੀਕਾ ਦੇ ਵਿੱਚ ਵੀ ਹੁੰਦਾ ਰਹਿੰਦਾ ਹੈ। ਜੀ
ਹੈ, ਇਸ ਕਰਕੇ ਇਹ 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 ਹੈ ਕਿਉਂਕਿ ਰੱਖੜਾ ਸਾਹਿਬ ਵੀ ਪੁਰਾਣੇ ਰਾਜਨੀਤੀ ਵੇਤਾ ਨੇ, ਬੜੇ ਘੁਲਾਟੀਏ ਨੇ, ਇਹਦੇ ਤੋਂ ਲੱਗਦਾ ਵੀ ਕੋਈ ਨਾ ਕੋਈ ਇਹਦੇ ਰਾਜਨੀਤਿਕ ਪ੍ਰਸੰਗ ਦੀ ਗੱਲ ਤਾਂ ਹੈ ਹੀ ਹੈ। ਇਹ ਇਹ ਨਹੀਂ ਕਿਹਾ ਜਾ ਸਕਦਾ ਵੀ ਰਾਜਨੀਤਿਕ ਕੋਈ ਪ੍ਰਸੰਗ ਨਹੀਂ ਹੈਗੇ, ਇਹ ਲਾਜ਼ਮੀ ਹੋਏਗਾ।
ਹੂੰ
ਪੰਜਾਬ ਦਾ ਜਿਹੜਾ ਰਾਜਨੀਤਿਕ ਸਿਨੈਰੀਓ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ, ਇਸ ਤਰ੍ਹਾਂ ਦਾ ਕਲੈਸ਼ ਚੱਲਣਾ, ਕਾਫੀ ਕੁਛ ਹੈ ਅੰਦਰ, ਬੜਾ ਕੁਛ ਚੱਲ ਰਿਹਾ ਪੰਜਾਬ ਦੇ ਵਿੱਚ ਵੀ ਤੇ ਕੇਂਦਰ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ, ਤੇ ਫਿਰ ਅਕਾਲੀ ਰਾਜਨੀਤੀ ਦਾ ਜਿਹੜਾ ਸੰਦਰਭ ਨੇ ਉਹਨਾਂ ਬਾਰੇ ਵੀ ਹੈ। ਮੈਂ ਜਿਵੇਂ ਤੁਹਾਨੂੰ ਇੱਕ ਗੱਲ ਕਰ ਰਿਹਾ ਸੀ, ਬੇਸ਼ੱਕ ਇਹ ਮਾਮਲਾ ਡੇਰਾ ਵਿਵਾਦ ਦੇ ਨਾਲ ਜੁੜ ਕੇ ਸ਼ੁਰੂ ਹੋਇਆ ਸੀ, ਉਹਦੇ ਨਿਪਟਾਰੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲੇ ਦਿੱਤੇ ਸਨ, ਤੇ ਹੁਣ ਇੱਕ ਨਵਾਂ ਡੇਰਾ ਹੋਰ ਇਸ ਦੇ ਵਿੱਚ ਸ਼ਾਮਲ ਹੋ ਗਿਆ, ਐਂਟਰ ਹੋ ਗਿਆ। ਇਹਦੇ ਵਿੱਚ ਗਰਮਦਲੀਆਂ ਦੀ ਕੀ ਭੂਮਿਕਾ ਰਹੂਗੀ, ਦੂਸਰੇ ਜਿਹੜੇ ਸੁਧਾਰ ਲਹਿਰ ਦੇ ਹੋਰ ਲੀਡਰ ਨੇ ਉਹਨਾਂ ਦੀ ਕੀ ਭੂਮਿਕਾ ਰਹੂਗੀ, ਸ਼੍ਰੋਮਣੀ ਅਕਾਲੀ ਦਲ ਦੀ ਕੀ,
ਹੂੰ ਭੂਮਿਕਾ ਰਹੂਗੀ ਜਾਂ ਉਹਨਾਂ ਦਾ ਪ੍ਰਤੀਕਰਮ ਕੀ ਰਹੂਗਾ? ਹਾਂਜੀ ਜੀ
ਹਾਂ ਉਹਨਾਂ ਦਾ ਕੀ ਪ੍ਰਤੀਕਰਮ ਆਏਗਾ, ਉਹਨਾਂ ਦਾ ਪ੍ਰਭਾਵ ਕਿਸ ਤਰ੍ਹਾਂ ਰਹੇਗਾ, ਉਹ ਕੀ ਸੋਚਣਗੇ, ਕਿਵੇਂ ਹੋਏਗਾ।
ਖੈਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਉਹਨਾਂ ਦੀ ਜਥੇਦਾਰੀ ਤੇ ਫਿਲਹਾਲ ਦੋ ਹਫ਼ਤਿਆਂ ਦੀ ਰੋਕ ਲੱਗੀ ਹੋਈ ਹੈ, ਬਕਾਇਦਾ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਤਿੰਨ ਮੈਂਬਰੀ ਜਿਹੜੀ ਹੈ ਕਮੇਟੀ ਉਹ ਜਾਂਚ ਪੜਤਾਲ ਦੇ ਵਿੱਚ ਵੀ ਲੱਗੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਜਿਹੜੀ ਅਗਲੀ ਐਗਜ਼ੈਕਟਿਵ ਬੈਠਕ ਸੱਦੀ ਹੈ, ਉਹ ਤੀਹ ਕਹਿੰਦਾ ਭਾਵ ਕਿ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਉਸ ਦਿਨ ਇਹ ਕੀ ਫੈਸਲਾ ਹੁੰਦਾ, ਕਿਉਂਕਿ ਉਸ ਬੈਠਕ ਦੇ ਵਿੱਚ ਹੀ ਜਿਹੜੀ ਆ ਹੁਣ ਅੱਜ ਬੈਠਕ ਹੁੰਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਡੇਰਾ ਮੁਖੀ ਦੇ ਨਾਲ, ਉਹ ਵੀ ਇੱਕ ਚਰਚਾ ਦਾ ਵਿਸ਼ਾ ਬਣ ਸਕਦੀ ਹੈ। ਤੀਹ ਤੱਕ ਇੱਕ ਨਵਾਂ ਅਧਿਆਇ, ਇੱਕ ਨਵੀਂ ਤਰ੍ਹਾਂ ਦਾ ਜਿਹੜਾ ਹੈ ਧਾਰਮਿਕ, ਸਮਾਜਿਕ ਤੇ ਸਿਆਸੀ ਮਾਮਲਾ ਉਹ ਅਗਲੀ ਤੰਦ ਛੇੜੇਗਾ। ਉਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਾਰੇ ਸਾਰੇ ਮਾਮਲੇ ਨੂੰ ਕਿਵੇਂ ਵਾਚਦੀ ਹੈ ਤੇ ਜਿਹੜੇ ਅੱਜ ਦੀ ਬੈਠਕ ਦੇ ਜਥੇਦਾਰ ਤੇ ਕਹਿੰਦਾ ਭਾਵ ਕਿ ਡੇਰਾ ਮੁਖੀ ਦਰਮਿਆਨ ਜਿਹੜੀ ਬੈਠਕ ਹੁੰਦੀ ਹੈ, ਉਹ ਜਿਹੜੇ ਅੰਸ਼ ਉਹ ਹੌਲੀ ਹੌਲੀ ਕਿਵੇਂ ਬਾਹਰ ਆਉਣਗੇ ਤੇ ਵੱਡੀ ਗੱਲ ਪ੍ਰਤੀਕਰਮ ਉਹ ਕਿਸ ਤਰ੍ਹਾਂ ਦੇ ਆਉਣਗੇ ਵੱਖ-ਵੱਖ ਧਿਰਾਂ ਦੇ, ਆਪਾਂ ਕਹਿ ਸਕਦੇ ਹਾਂ ਕਿਸੇ ਇੱਕ ਧਿਰ ਦੇ ਨਹੀਂ, ਉਹ ਪ੍ਰਤੀਕਰਮ ਵੀ ਜਿਹੜੀ ਅਗਲੀ ਜਿਹੜੀ ਹੈ ਪੰਜਾਬ ਦੀ ਇੱਕ ਦਿਸ਼ਾ ਤੇ ਦਸ਼ਾ ਉਹਨੂੰ ਜ਼ਰੂਰ ਇੱਕ ਨਵੀਂ ਸੇਧ ਦੇਣਗੇ, ਪ੍ਰਭਾਵਿਤ ਕਰਨਗੇ। ਖੈਰ ਪਿਛਲੇ ਸਮੇਂ ਵੀ ਅਜਿਹੀ ਇੱਕ ਦਿਸ਼ਾ ਤੇ ਦਸ਼ਾ ਨੇ, ਡੇਰਾ ਨਾਲ ਜੁੜਿਆ ਮਾਮਲਾ, ਪੰਥਕ ਸਭ ਦੇ ਵਿੱਚ ਡੇਰਾਵਾਦ ਦੀ ਘੁਸਰ-ਮੁਸਰ ਤੇ ਅੱਜ ਫਿਰ ਅਜਿਹੀ ਤਰ੍ਹਾਂ ਦਾ ਉਹ ਅਧਿਆਇ ਇੱਕ ਵਾਰ ਫਿਰ ਸ਼ੁਰੂ ਹੋਇਆ, ਉਸ ਤੋਂ ਵੀ ਅੱਗੇ ਵੱਧ ਕੇ ਕਿ ਇੱਕ ਜਥੇਦਾਰ ਤੇ ਡੇਰਾ ਮੁਖੀ ਦੀ ਬੈਠਕ ਹੋ ਨਿਬੜੀ ਹੈ। ਖੈਰ, ਅੱਜ ਦੇ ਅਜਿਹੇ ਇਸ ਵਿਸ਼ਲੇਸ਼ਣਾਤਮਕ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੱਤਾ ਜਾਂਦਾ। ਖੈਰ, ਸਾਡੇ ਨਾਲ ਇਸ ਮਸਲੇ ਲਈ, ਇਸ ਪੇਚੀਦਾ ਬਣ ਰਹੇ ਮਸਲੇ ਲਈ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
E-Mission Punjabi.